ਮੇਲਾ ਸੁਣ ਸ਼ਿਵ ਰਾਤ ਦਾ ਬਾਬਾ ਅਚਲ ਬਟਾਲੇ ਆਈ। ਦਰਸ਼ਨ ਵੇਖਣ ਕਾਰਨੇ ਸਗਲੀ ਉਲਟ ਪਈ ਲੋਕਾਈ। ਲੱਗੀ ਬਰਸਣ ਲਕਸ਼ਮੀ ਰਿੱਧ ਸਿੱਧ ਨੌ ਨਿਧ ਸਵਾਈ। ਜੋਗੀ ਦੇਖ ਚਲਿੱਤਰ ਨੂੰ ਮਨ ਵਿੱਚ ਰਿਸਕ ਘਨੇਰੀ ਖਾਈ। ਭਗਤੀਆਂ ਪਾਈ ਭਗਤ ਆਣ ਲੋਟਾ ਜੋਗੀ ਲਿਆ ਛੁਪਾਈ। ਭਗਤੀਆਂ ਗਈ ਭਗਤ ਭੁੱਲ ਲੋਟੇ ਅੰਦਰ ਸੁਰਤ ਭੁਲਾਈ। ਬਾਬਾ ਜਾਣੀ ਜਾਣ ਪੁਰਖ ਕੱਢਿਆ ਲੋਟਾ ਜਹਾਂ ਲੁਕਾਈ, ਕੱਢਿਆ ਲੋਟਾ ਜਹਾਂ ਲੁਕਾਈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਦੀ ਸਾਡੀ ਯਾਤਰਾ ਗੁਰਦੁਆਰਾ ਸ੍ਰੀ Achalsahib, ਪਹਿਲਾਂ ਦਾ ਬਟਾਲਾ ਤੇ ਹੁਣ ਬਟਾਲਾ ਨਾਂ ਪੈ ਗਿਆ ਹੈ। ਅਸਲ ਵਿੱਚ ਸਾਧ ਸੰਗਤ ਜੀ, ਸੰਖੇਪ ਇਤਿਹਾਸ ਦੀ ਗੱਲ ਕਰਦੇ ਹਾਂ ਕਿ ਜੋ ਬਟਾਲਾ ਸ਼ਹਿਰ ਹੁਣ ਵਸਦਾ ਹੈ, ਪਹਿਲਾਂ ਉਹ ਸ਼ਹਿਰ ਇੱਥੇ ਵਸਣਾ ਵਸਣਾ ਸੀ। ਜਿਵੇਂ ਕੋਈ ਚੀਜ਼ ਵਟਾਉਣੀ ਹੁੰਦੀ ਹੈ, ਇਸ ਲਈ ਇਹ ਵਟਾਲ ਹੈ, ਵਟਾਇਆ ਗਿਆ, ਜਗ੍ਹਾ ਵਟਾਈ ਗਈ ਅਤੇ ਨਾਂ ਪੈ ਗਿਆ ਬਟਾਲਾ। ਅਤੇ ਬਟਾਲੇ ਦਾ ਹੌਲੀ ਹੌਲੀ ਕੀ ਬਣਾ ਤਾ? ਬਟਾਲਾ। ਅਸਲ ਵਿੱਚ ਵਊਏ ਨਾਲ ਹੀ ਇਹਦਾ ਜਿਹੜਾ ਨਾਂ ਪੁਰਾਣਾ। ਇਹ ਸ਼ਹਿਰ ਨੂੰ ਭਾਗ ਲੱਗੇ ਨੇ ਜੀ ਬਾਬਾ ਨਾਨਕ ਦੇਵ ਜੀ ਇਸ ਸ਼ਹਿਰ ਵਿੱਚ ਆਪਣੀ ਬਰਾਤ ਲੈ ਕੇ ਆਏ ਸਨ। ਅਤੇ ਇਹ ਸ਼ਹਿਰ ਜੋ ਆਪਾਂ ਗੁਰਦੁਆਰਾ ਸਾਹਿਬ ਆਏ ਹਾਂ, ਇਹ ਸ਼੍ਰੀ Achalsahib ਹੈ। ਇੱਥੇ ਬਾਬਾ ਗੁਰੂ ਨਾਨਕ ਦੇਵ ਜੀ ਜੋਗੀਆਂ ਨਾਲ ਵਾਰਤਾਲਾਪ ਕਰਨ ਆਏ ਸਨ। ਜੋਗੀਆਂ ਦਾ ਆਗੂ ਸੀ ਭੰਗਰ ਨਾਥ। ਭੰਗਰ ਨਾਥ ਬਹੁਤ ਹੰਕਾਰ ਵਿੱਚ ਸੀ, ਆਪਣੇ ਤਪ ਨੂੰ ਲੈ ਕੇ, ਆਪਣੀਆਂ ਸ਼ਕਤੀਆਂ ਰਿੱਧੀਆਂ ਸਿੱਧੀਆਂ ਨੂੰ ਲੈ ਕੇ। ਅਤੇ ਭੰਗਰ ਨਾਥ ਨਾਲ ਗੁਰੂ ਨਾਨਕ ਦੇਵ ਜੀ ਦੀ ਬਹੁਤ ਸਾਰੀਆਂ ਵਿਚਾਰਾਂ ਹੋਈਆਂ। ਉਹਨਾਂ ਨੇ ਡਰਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ। ਇੱਥੋਂ ਉਹਨਾਂ ਨੂੰ, ਗੁਰੂ ਸਾਹਿਬ ਹੋਣਾਂ ਨੂੰ ਇੱਥੋਂ ਚਲੇ ਜਾਣ ਲਈ ਬਹੁਤ ਕੁਝ ਕੀਤਾ, ਪਰ ਕਿਉਂਕਿ ਇੱਥੇ ਦੱਸਦੇ ਨੇ ਕਿ ਲੱਖਾਂ ਲੋਕ ਆਉਂਦੇ ਹੀ ਸ਼ਿਵਰਾਤਰੀ ਦਾ ਮੇਲਾ ਮਨਾਉਣ ਵਾਸਤੇ, ਅਤੇ ਉਸ ਸ਼ਿਵਰਾਤਰੀ ਦੇ ਮੇਲੇ ਵਿੱਚ ਗੁਰੂ ਨਾਨਕ ਦੇਵ ਜੀ ਉਹਨਾਂ ਥਾਵਾਂ 'ਤੇ ਜਾਂਦੇ ਸਨ ਜਿੱਥੇ ਧਰਮਾਂ ਦੇ ਨਾਂ 'ਤੇ ਕੁਰੀਤੀਆਂ ਹੁੰਦੀਆਂ ਸਨ। ਕਿਉਂਕਿ ਗੁਰੂ ਨਾਨਕ ਦੇਵ ਜੀ ਨੂੰ ਧਰਮ ਬਹੁਤ ਪਿਆਰਾ ਸੀ, ਪਰ ਧਰਮ ਵਿੱਚ ਕੁਰੀਤੀਆਂ ਪਿਆਰੀਆਂ ਨਹੀਂ ਸਨ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਯਾਤਰਾ ਉਹਨਾਂ ਥਾਵਾਂ 'ਤੇ ਜ਼ਿਆਦਾ ਕਰਦੇ ਸਨ ਜਿੱਥੇ ਉਹਨਾਂ ਦਾ ਵੱਡੇ ਵੱਡੇ ਅਡੰਬਰ ਜੋਗੀਆਂ ਨਾਲ ਵਾਰਤਾਲਾਪ ਹੁੰਦੀ ਸੀ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਕੁਝ ਸਤਰਾਂ ਦਰਜ ਕੀਤੀਆਂ ਨੇ, ਜਿਵੇਂ ਕਿ ਭੰਗਰ ਨਾਥ ਨੇ ਗੁਰੂ ਜੀ ਨੂੰ ਪੁੱਛਿਆ, ਭੇਖ ਉਤਾਰ ਉਦਾਸੀ ਦਾ ਵਤ ਕਿਉ ਸੰਸਾਰੀ ਦੀ ਰੀਤ ਚਲਾਈ? ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਹੋਏ ਅਤੀਤ ਗ੍ਰਹਿਸਤ ਤਜ ਫਿਰ ਉਨਹੂ ਕੇ ਘਰ ਮੰਗਣ ਜਾਈ। ਉਹਨੇ ਪੁੱਛਿਆ ਭੰਗਰ ਨਾਥ ਨੇ ਕਿ ਤੁਸੀਂ ਜੇ ਜੋਗੀ ਜੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਭ੍ਰਮਣ ਕਰਦੇ ਜੇ, ਸਾਧ ਜੇ, ਤੇ ਫਿਰ ਤੁਸੀਂ ਸੰਸਾਰੀਆਂ ਨਾਲ ਕਿਉਂ ਵਿਚਰਦੇ ਜੇ? ਤੇ ਗੁਰੂ ਨਾਨਕ ਦੇਵ ਜੀ ਨੇ ਅੱਗੋਂ ਜਵਾਬ ਦਿੱਤਾ ਕਿ ਤੁਸੀਂ ਸ ਜੋਗੀਆਂ ਦਾ ਭੇਖ ਧਾਰਨ ਕਰ ਲਿਆ ਵਾ, ਸੰਸਾਰੀਆਂ ਨੂੰ ਬੁਰਾ ਕਹਿੰਦੇ ਜੇ, ਪਰ ਸੰਸਾਰੀਆਂ ਦੇ ਘਰ ਮੰਗਣ ਕਿਉਂ ਜਾਂਦੇ ਜੇ ਠੂਠੇ ਲੈ ਕੇ? ਇੱਦਾਂ ਦੀਆਂ ਵਾਰਤਾਲਾਪਾਂ ਸਿੱਧੀਆਂ ਡਾਇਰੈਕਟ ਗੁਰੂ ਨਾਨਕ ਦੇਵ ਜੀ ਨਾਲ ਹੋਈਆਂ। ਅਤੇ ਆਹ ਹੁਣ ਤੁਸੀਂ ਵੇਖ ਰਹੇ ਜੀ, ਉਹ ਬੇਰੀ ਹੈ ਜੀ ਅਚਲ ਸਾਹਿਬ, ਜਿਹੜੀ ਗੁਰੂ ਨਾਨਕ ਦੇਵ ਜੀ ਨੇ ਕਿੱਕਰ ਲਾਈ ਸੀ ਅਤੇ ਸਿੱਖਾਂ ਨੇ ਕਿਹਾ ਕਿ ਗੁਰੂ ਜੀ ਕੰਡਿਆਂ ਵਾਲਾ ਬੂਟਾ ਲੱਗ ਗਿਆ, ਅਤੇ ਉਹ ਕਿੱਕਰ ਜਿਹੜੀ ਆ ਉਹ ਬੇਰੀ ਬਣ ਗਈ ਅਤੇ ਬੇਰੀ ਅਜੇ ਵੀ ਗੁਰਦੁਆਰਾ ਸਾਹਿਬ ਉਹ ਸੁਸ਼ੋਭਿਤ ਹੈ। ਸੋ ਇਸ ਤਰ੍ਹਾਂ ਬਹੁਤ ਸਾਰੇ ਉਹਨਾਂ ਨੇ ਡਰਾਵੇ ਦਿੱਤੇ। ਲਿਖਤਾਂ ਵਿੱਚ ਦਰਜ ਕੀਤਾ ਗਿਆ ਹੈ ਕਿ ਉਹਨਾਂ ਨੇ ਡੱਡੂ ਬਣ ਗਏ, ਕੋਈ ਸ਼ੇਰ ਬਣ ਗਿਆ, ਕੋਈ ਚੀਤਾ ਬਣ ਗਿਆ। ਗੁਰੂ ਸਾਹਿਬ ਨੂੰ ਡਰਾਏ, ਸੰਗਤਾਂ ਨੂੰ ਡਰਾਏ, ਪਰ ਅਖੀਰ ਗੁਰੂ ਨਾਨਕ ਦੇਵ ਜੀ ਸਮਾਧੀ ਲਾ ਕੇ ਬੈਠ ਗਏ। ਫਿਰ ਗੁਰੂ ਨਾਨਕ ਦੇਵ ਜੀ ਦੀ ਜੋ ਖੜਾਂ ਹੈ ਉਹੀ ਉਹਨਾਂ ਦੇ ਸਿਰਾਂ 'ਚ ਵੱਜਦੀ ਸੀ। ਉਹ ਸਾਰੇ ਹੀ ਨਮਸਕਾਰ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੇ ਉੱਚਾ ਦਰਜਾ ਦਿੱਤਾ। ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਨਾਨਕ ਦੇਵ ਜੀ ਦੇ ਬਚਨਾਂ ਸਦ ਸਦਕਾ ਜੋਗੀਆਂ ਨੇ ਆਪਣਾ ਜੀਵਨ ਤਬਦੀਲ ਕਰ ਲਿਆ ਅਤੇ ਸਿੱਧੇ ਰਸਤੇ 'ਤੇ ਪੈ ਗਏ ਅਤੇ ਲੋਕਾਂ ਨੂੰ ਠੱਗਣ ਠਗਾਉਣ ਦਾ ਕੰਮ ਬੰਦ ਕਰ ਦਿੱਤਾ। ਲੋਕਾਂ ਕੋਲੋਂ ਬਹੁਤ ਸਾਰਾ ਪੈਸਾ ਉਗਰਾਹੁੰਦੇ ਹੁੰਦੇ ਸਨ। ਇਸ ਤਰ੍ਹਾਂ ਦਾ ਇਤਿਹਾਸ ਹੈ ਜੀ ਗੁਰਦੁਆਰਾ ਅਚਲ ਸਾਹਿਬ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਸੁਸ਼ੋਭਿਤ ਗੁਰੂਆਂ ਦੇ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ। ਸੰਗਤਾਂ ਦੂਰੋਂ ਨੇੜਿਓਂ ਇੱਥੇ ਦਰਸ਼ਨ ਕਰਨ ਆਉਂਦੀਆਂ ਹਨ। ਇਸ ਅਸਥਾਨ 'ਤੇ ਪਹੁੰਚਣ ਲਈ ਲਗਭਗ ਸਾਰਿਆਂ ਨੂੰ ਨੇੜੇ ਦੀ ਸੰਗਤ ਨੂੰ ਪਤਾ ਹੈ, ਪਰ ਦੂਰ ਦੀ ਸੰਗਤ ਨੂੰ ਦੱਸ ਦਈਏ ਕਿ ਜਦੋਂ ਬਟਾਲੇ ਤੋਂ ਆਪਾਂ ਜਲੰਧਰ ਨੂੰ ਜਾਂਦੇ ਹਾਂ, ਬਟਾਲੇ ਤੋਂ ਕੇਵਲ ਚਾਰ ਪੰਜ ਕਿਲੋਮੀਟਰ ਦੀ ਦੂਰੀ 'ਤੇ ਖੱਬੇ ਹੱਥ ਇੱਕ ਵੱਡਾ ਸਾਰਾ ਗੇਟ ਆਉਂਦਾ ਹੈ। ਉਸ ਤੋਂ ਐਂਟਰ ਹੋ ਕੇ ਇੱਕ ਡੇਢ ਕਿਲੋਮੀਟਰ ਦੀ ਵਿੱਥ 'ਤੇ ਗੁਰਦੁਆਰਾ ਸਾਹਿਬ ਅਤੇ ਉਹ ਜਿਹੜਾ ਮੰਦਰ ਜਿੱਥੇ ਸ਼ਿਵਰਾਤਰੀ ਦਾ ਮੇਲਾ ਲੱਗਦਾ ਹੈ, ਆਹਮੋ ਸਾਹਮਣੇ ਹਨ।
ਇਹ ਗੁਰਦੁਆਰਾ ਸਾਹਿਬ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਬਣਾਇਆ ਜਾ ਰਿਹਾ ਹੈ। ਇਹ ਜੋ ਸਾਹਮਣੇ ਦੇਖ ਰਹੇ ਜੇ, ਇਹ ਪਹਿਲਾ ਹੈ ਤੇ ਆਹ ਜਿਹੜੀ ਤੁਸੀਂ ਆ ਵੇਖ ਰਹੇ ਜੇ ਬੋਰਡ ਲੱਗਾ, ਇਸ ਜਗ੍ਹਾ ਤੇ ਕੁਝ ਰਹਿਤ ਮਰਿਆਦਾ ਬਾਰੇ ਦੱਸਿਆ ਗਿਆ ਹੈ, ਜੋ ਕਿ ਸੰਗਤਾਂ ਪੜ੍ਹਦੀਆਂ ਹਨ ਤੇ ਆਪਣੀ ਜ਼ਿੰਦਗੀ ਵਿੱਚ ਧਾਰਦੀਆਂ ਹਨ। ਇਹ ਕੁਝ ਬੋਰਡ ਅੱਜ ਕੱਲ੍ਹ ਦੀ ਜੋ ਰੀਤੀ ਰਿਵਾਜ, ਵਿਹਾਰ, ਵਿਆਹ ਸ਼ਾਦੀਆਂ ਹੁੰਦੀਆਂ ਹਨ, ਉਹਨਾਂ ਵਾਸਤੇ ਲਿਖੇ ਗਏ ਹਨ। ਇਹ ਉਹ ਗੁਰਦੁਆਰਾ ਸਾਹਿਬ ਹੈ ਜੋ ਬਹੁਤ ਹੀ ਸੋਹਣਾ ਕਾਰ ਸੇਵਾ ਸੰਸਥਾ ਵੱਲੋਂ ਬਣਾਇਆ ਜਾ ਰਿਹਾ ਹੈ। ਇਹ ਗੇਟ ਬਹੁਤ ਹੀ ਆਲੀਸ਼ਾਨ ਤੇ ਲੰਗਰ ਹਾਲ ਖੁੱਲ੍ਹਾ ਬਣਾਇਆ ਜਾ ਰਿਹਾ ਹੈ, ਜੋ ਕਿ ਇਸ ਗੇਟ ਦੇ ਸਾਹਮਣੇ ਪੈਂਦਾ ਹੈ। ਆ ਇੱਕ ਦੂਸਰਾ ਇਤਿਹਾਸ ਲੱਗਾ ਹੈ, ਕਿਉਂਕਿ ਸੋਲਾਂ ਸੌ ਅਠਾਈ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਇਸ ਅਸਥਾਨ 'ਤੇ ਆਏ ਸਨ ਅਤੇ ਉਹਨਾਂ ਨੇ ਇਸ ਸਥਾਨ 'ਤੇ ਆਪਣੇ ਚਰਨ ਪਾਏ ਹੋਏ ਹਨ। ਇਹ ਉਹ ਮੰਦਰ ਹੈ ਜੀ ਜਿੱਥੇ ਸ਼ਿਵਰਾਤਰੀ ਦਾ ਭਾਰੀ ਮੇਲਾ ਲੱਗਦਾ ਹੈ ਅਤੇ ਸ਼ਿਵਰਾਤਰੀ ਦੇ ਮੇਲੇ 'ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। ਗੁਰਦੁਆਰਾ ਸਾਹਿਬ ਦੇ ਬਾਹਰ ਕੁਝ ਖਿਡੌਣੇ ਬੱਚਿਆਂ ਵਾਸਤੇ ਦੁਕਾਨਾਂ ਲੱਗਦੀਆਂ ਹਨ, ਜੋ ਕਿ ਇਹ ਦਰਸਾਉਂਦੀਆਂ ਹਨ ਕਿ ਇੱਥੇ ਸੰਗਤਾਂ ਦਾ ਭਾਰੀ ਆਉਣਾ ਜਾਣਾ ਹੈ। ਇਹ ਉਹ ਮੰਦਰ ਦੇ ਬਾਹਰ ਇੱਕ ਅੱਠ ਨੁਕਰਾਂ ਵਾਲਾ ਖੂਹ ਹੈ, ਜਿਸ ਨੂੰ ਹੁਣ ਛੱਤ ਦਿੱਤਾ ਗਿਆ ਹੈ। ਖੂਹ ਬਹੁਤਾ ਚੌੜਾ ਤੇ ਨਹੀਂ ਹੈ, ਪਰ ਥੋੜ੍ਹੀ ਜਿਹੀ ਥਾਂ ਰੱਖੀ ਗਈ ਹੈ। ਇਹੀ ਉਹ ਖੂਹ ਹੈ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸਨ ਅਤੇ ਉਹਨਾਂ ਨੇ ਇਹ ਖੂਹ ਲਵਾਇਆ ਸੀ। ਤੀਹ ਚਾਲੀ ਫੁੱਟ 'ਤੇ ਸਾਨੂੰ ਪਾਣੀ ਦਿਖਦਾ ਹੈ, ਜਿਸ ਦਾ ਸ਼ਾਇਦ ਪਾਣੀ ਬਾਹਰ ਕੱਢਿਆ ਜਾਂਦਾ ਹੋਵੇ ਬੋਰ ਰਾਹੀਂ। ਇਹ ਉਹ ਮੰਦਰ ਹੈ ਜੀ ਪ੍ਰਾਚੀਨ। ਬਾਹਰ ਬੋਹੜ ਦਾ ਇੱਕ ਵਿਸ਼ਾਲ ਰੁੱਖ ਹੈ। ਸੋ ਇਹ ਇਤਿਹਾਸ ਹੈ ਜੀ ਗੁਰਦੁਆਰਾ ਸ੍ਰੀ ਅਚਲ ਸਾਹਿਬ ਜੀ, ਪਹਿਲਾਂ ਤਾਂ ਬਟਾਲਾ ਤੇ ਹੁਣ ਬਟਾਲਾ।
ਇਹ ਮੰਦਰ ਹੈ ਜੋ ਕਿ ਸਰੋਵਰ ਦੇ ਵਿੱਚ ਬਣਿਆ ਹੈ। ਸੰਗਤਾਂ ਸ਼ਿਵਰਾਤਰੀ ਦੇ ਮੇਲੇ ਤੇ ਇੱਥੇ ਇਕੱਤਰ ਹੁੰਦੀਆਂ ਹਨ। ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਛੱਬੀ ਈਸਵੀ ਨੂੰ ਇੱਥੇ ਆਏ ਸਨ। ਉਹਨਾਂ ਦੇ ਪਰਥਾਏ ਭਾਈ ਗੁਰਦਾਸ ਜੀ ਨੇ ਵਾਰ ਪਹਿਲੀ ਤੇ ਪੌੜੀ ਉਨਤਾਲੀਵੀਂ ਵਿੱਚ ਇਹ ਸਭ ਦਰਜ ਕੀਤਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਹੁਣੇ ਦਰਸ਼ਨ ਕੀਤੇ ਆ ਜੀ ਗੁਰਦੁਆਰਾ Achalsahib ਦੀ ਵੀਡੀਓ ਦੇ, ਤੇ ਆਪਾਂ ਇਤਿਹਾਸ ਜਿੰਨੀ ਸਾਨੂੰ ਪਤਾ ਲੱਗਾ ਉਨੀ ਆਪਾਂ ਸਾਂਝ ਪਾਈ ਹੈ ਜੀ। ਤੇ ਆਸ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਆ ਮੇਰੇ ਪਿੱਛੇ ਉਹ ਮੰਦਿਰ ਆ ਜਿੱਥੇ ਗੁਰੂ ਸਾਹਿਬ ਜੀ ਆਏ ਸੀ ਕਿਤੇ, ਇੱਥੇ ਬਹੁਤ ਸਾਰਾ ਰਸ਼ ਹੁੰਦਾ ਸੀ ਕਦੀ। ਤੇ ਆਹ ਉਹ ਗੁਰਦੁਆਰਾ ਸਾਹਿਬ ਜਿਹੜਾ ਗੁਰੂ ਸਾਹਿਬ ਦੀ ਯਾਦ 'ਚ ਬਣਿਆ ਵਾ। ਤੇ ਇਹ ਮੇਰੇ ਮਗਰ ਉਹ ਅੱਠ ਨੁੱਕਾਂ ਵਾਲਾ ਖੂਹ ਆ ਜਿਹੜੇ ਆਪਾਂ ਹੁਣੇ ਦਰਸ਼ਨ ਕੀਤੇ ਆ। ਤੇ ਇਹ ਛੇਵੇਂ ਪਾਤਸ਼ਾਹ ਉਹਨਾਂ ਨੇ ਖੁਦਵਾਇਆ ਸੀ ਜਦੋਂ ਆਪਣੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਆਏ ਸੀ। ਚਲੋ ਮੈਂ ਆਸ ਕਰਦਾ ਤੁਹਾਨੂੰ ਵੀਡੀਓ ਪਸੰਦ ਆਏਗੀ। ਵੀਡੀਓ ਪਸੰਦ ਆਏਗੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਲਾ ਮੇਲਾ ਸੁਣ ਸ਼ਿਵ ਰਾਤ ਦਾ, ਬਾਬਾ ਅਚਲ ਬਟਾਲੇ ਆਈ, ਬਾਬਾ ਅਚਲ ਬਟਾਲੇ ਆਈ। ਦਰਸ਼ਨ ਪੇਖਨ ਕਾਰਨੇ, ਦਰਸ਼ਨ ਦਰਸ਼ਨ ਪੇਖਨ ਕਾਰਨੇ ਸਗਲੀ ਸਗਲੀ ਉਲਟ ਉਲਟ ਪਈ ਲੋਕਾਈ।